ਇਹ ਜਿਹੜੀ ਦੁਕਾਨ 1945 ਤੋਂ ਲਗਭਗ 50 ਸਾਲ ਮੈਨੂੰ ਚਾਹ ਬਣਾਉਂਦੇ ਨੇ ਉਸ ਤੋਂ ਪਹਿਲੇ ਮੇਰੇ ਪਿਤਾ ਜੀ ਬਣਾ ਰਹੇ ਸੀ ਮੇਰੇ ਦਾਦਾ ਜੀ ਬਣਾ ਰਹੇ ਸੀ ਇਹ ਰੈਸਪੀ ਹੈ ਰਾਈਬੂਕ ਦੀ ਚਾਹ ਵਾਲੀ ਇਸ ਰਸਮ ਸਾਡੇ ਕੋ ਸਾਡੇ ਪਰਿਵਾਰ ਸਾਡੇ ਪਿਤਾ ਜੀ ਸਾਡੇ ਦਾਦਾ ਜੀ ਬਣਾਉਂਦੇ ਆਏ ਦਿੱਲੀ ਤੋਂ ਬਾਬੇ ਤੋਂ ਜਾਂ ਪੰਜਾਬੀ ਫਿਲਮ ਇੰਡਸਟਰੀ ਦੇ ਜਦੋਂ ਵੀ ਇੱਥੇ ਐਕਟਰ ਸ਼ੂਟਿੰਗ ਕਰਨ ਆਉਂਦੇ ਆ ਉਹ ਸਾਡੇ ਕੋ ਜਿਹੜੀ ਛੜਕੇ ਵਾਲੀ ਚਾਹ ਬਦਾਮ ਵਾਲੀ ਚਾਹ ਬਦਾਮ ਖਸਖਸ ਵਾਲੀ ਚਾਹ ਜਿਹਦੇ ਵਿੱਚ ਅਸੀਂ ਲਾਚੀ ਤੁਲਸੀ ਗੁਲਾਬ ਅਨੇਕਾਂ ਚੀਜ਼ਾਂ ਜਿਹੜੀਆਂ ਅਸੀਂ ਇਸਤੇਮਾਲ ਕਰਦੇ ਆ ਕੋ ਚਾਹ ਬਹੁਤ ਖੁਸ਼ ਹੋ ਕੇ ਪੀਂਦੇ ਆ ਤੇ ਚਾਹ ਹੈ ਉਹ ਸਾਡੀ ਨਾ 145 ਤੋਂ ਅਸੀਂ ਦੁਕਾਨ ਨੂੰ ਚਲਾ ਰਹੇ ਆ ਇਸ ਤੋਂ ਪਹਿਲੇ ਅਸੀਂ ਪਾਕਿਸਤਾਨ 'ਚ ਸਾਡੇ ਦਾਦਾ ਜੀ ਚਲਾਉਂਦੇ ਸੀ ਉਹਨਾਂ ਕੋ ਬਿਲਕੁਲ ਕੋਈ ਨਹੀਂ ਉਸ ਟਾਈਮ ਤੇ ਨਵਾਂ ਰੁਕਿਆ ਅਮੀਰ ਆਦਮ ਇਹ ਡਰਾਈਵ ਬੂਕ ਬਣੀ ਜਾਂ ਉਹਨਾਂ ਤੋਂ ਕੋਈ ਚੀਜ਼ ਵੀ 레ਸਪੀ ਉਹੀ ਸੀ ਜਿੰਨੇ ਵੀ ਡਰਾਈਵ ਬੂਕ ਦਾ ਉਹ ਅਲੱਗ-ਅਲੱਗ ਪ੍ਰਕਾਰ ਦੀ 레ਸਪੀ ਸੀ ਉਹ ਆਪਣਾ ਚਾਹ ਬਣਾਉਂਦੇ ਸੀ ਗੁਲਾਮ ਵਾਲੀ ਚਾਹ ਖਾਜੂ ਜੀ ਨਾਲ ਕਿੰਨਾ ਵੀ ਆਪ ਡਿਜ਼ਾਈਨ ਕਰਦੇ ਉਹ ਰਾਜ ਦੇ ਤੇ ਲਈ ਅਸੀਂ ਡਰਾਈਵ ਫੂਡ ਵੀ ਬਾਜ਼ਾਰ ਲੈਣ ਜਾਈਏ ਤਾਂ ਹੀ ਇਹਨੇ ਡਰਾਈਵ ਫੂਡ ਵੀ ਦੇਖੀ ਸਕਦੇ ਕਿੰਨੇ ਮਹਿੰਗੇ ਆ ਜੇਕਰ ਇਹ ਜਹੀ ਡਰਾਈਵ ਫੂਡ ਵਾਲੀ ਸਭ ਚਾ ਆਵਲਵਲ ਹੋ ਜੇ ਜਿਸ ਤਰ੍ਹਾਂ ਦਾ ਇਹ ਡਰਾਈਵ ਫੂਡ ਪਸੰਦ ਕਰਦੇ ਆ ਸਾਨੂੰ ਕਾਜੂ ਪਸੰਦ ਆ ਸਾਨੂੰ ਬਦਾਮ ਪਸੰਦ ਆ ਸਾਨੂੰ ਖਸਖਸ ਪਸੰਦ ਆ ਇਹਨਾਂ ਸਾਰੀਆਂ ਡਰਾਈਵ ਫੂਡਾਂ ਦਾ ਇਹਨਾਂ ਜਿਹਨੇ ਕੋਈ ਨਾ ਵਿਟਾਮਿਨ ਆ ਜਿਹੜਾ ਸਾਡੇ ਸਰੀਰ ਨੂੰ ਪੋਸ਼ਟਿਕ ਆਰ ਦੇਂਦੇ ਆ ਵਿਟਾਮਿਨ ਦੇਂਦੇ ਆ ਉਹਨਾਂ ਸਾਰੀਆਂ ਦੀ ਇਹ ਚਾਹਾਂ ਜਿਹੜੀਆਂ ਬਣਾਉਂਦੇ ਸੋ ਦੇਖਿਆ ਜਾਵੇ ਗੱਲਬਾਤ ਕੀਤੀ ਜਾਵੇ ਵਕ ਵਕ ਸਥਾਨਾਂ ਤੋਂ ਕਾਫੀ-ਕਾਫੀ ਦੂਰੋਂ ਜਿਹੜਾ ਟੂਰਿਸਟ ਹੱਬ ਅੰਮ੍ਰਿਤਸਰ ਨੂੰ ਮੰਨਿਆ ਜਾਂਦਾ ਵਾ ਤੁਹਾਡੀ ਜਿਹੜੀ ਫੇਮਸ ਕਾਫੀ ਟੀ ਸਟਾਲ ਹੈਗੀ ਆ ਜਿੱਥੇ ਵਿੱਚ ਬਦਾਮ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਡਰਾਈ ਫਰੂਟ ਹੈਗੇ ਆ ਉਹ ਪਾ ਕੇ ਚਾਹ ਨੂੰ ਬਣਾਇਆ ਜਾਂਦਾ ਵਾ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਦੇ ਲੋਕ ਜਿਹੜੇ ਆ ਕੇ ਪਸੰਦ ਕਰਦੇ ਆ ਚਾਹ ਨੂੰ ਕਿਸ ਤਰ੍ਹਾਂ ਇਹ ਸਾਡੀ ਦੁਕਾਨ 1945 ਤੋਂ ਲਗਭਗ 50 ਸਾਲ ਮੰਨੂ ਚਾਹ ਬਣਾਉਂਦੇ ਨੇ ਉਸ ਤੋਂ ਪਹਿਲੇ ਮੇਰੇ ਪਿਤਾ ਜੀ ਬਣਾ ਰਹੇ ਸੀ ਮੇਰੇ ਦਾਦਾ ਜੀ ਬਣਾ ਰਹੇ ਸੀ ਪਰ ਇਹ ਚਾਹ ਜਿਹੜੀ ਹੈ ਇਹ ਜਿਹੜੀ ਰੈਸਪੀ ਹੈ ਡ라이ਬੂਗ ਦੀ ਚਾਹ ਵਾਲੀ ਇਹ ਸਿਰਫ ਸਾਡੇ ਕੋ ਸਾਡੇ ਪਰਿਵਾਰ ਸਾਡੇ ਪਿਤਾ ਜੀ ਸਾਡੇ ਦਾਦਾ ਜੀ ਬਣਾਉਂਦੇ ਆਏ ਔਰ ਜਿੰਨੇ ਵੀ ਬਾਹਰੋਂ ਸਾਲਾ ਨਹੀਂ ਆਉਂਦੇ ਆ ਜਾਂ ਦਿੱਲੀ ਤੋਂ ਬਾਬੇ ਤੋਂ ਜਾਂ ਪੰਜਾਬੀ ਫਿਲਮ ਇੰਡਸਟਰੀ ਦੇ ਜਦੋਂ ਵੀ ਇੱਥੇ ਐਕਟਰ ਸ਼ੂਟਿੰਗ ਕਰਨ ਆਉਂਦੇ ਆ ਉਹ ਸਾਡੇ ਕੋ ਜਿਹੜੀ ਛੜਕੇ ਵਾਲੀ ਚਾਹ ਬਦਾਮ ਵਾਲੀ ਚਾਹ ਬਦਾਮ ਖਸਖਸ ਵਾਲੀ ਚਾਹ ਜਿਹਦੇ ਵਿੱਚ ਅਸੀਂ ਰਾਚੀ ਤੁਲਸੀ ਗੁਲਾਬ ਅਨੇਕਾਂ ਚੀਜ਼ਾਂ ਜਿਹੜੀਆਂ ਅਸੀਂ ਇਸਤੇਮਾਲ ਕਰਦੇ ਆਂ ਪਕਾ ਬਹੁਤ ਖੁਸ਼ ਹੋ ਗਏ ਪਿੰਦੇ ਤੇ ਚਾਹ ਚਾਹ ਵੀ ਨਾ ਤੜਕੇ ਵਾਲੀ ਚਾਹ ਦੀ ਤੁਸੀਂ ਕਿਤੇ ਨਾ ਕਿਤੇ ਗੱਲ ਕੀਤੀ ਆ ਇਹ ਦੱਸੋ ਸਾਡੇ ਜਿਹੜੇ ਦੇਖਦੇ ਸਰੋਤੇ ਹੈਗੇ ਆ ਵੀ ਤੜਕੇ ਵਾਲੀ ਚਾਹ ਤੁਸੀਂ ਕਿਸ ਤਰ੍ਹਾਂ ਪ੍ਰੈਜੈਂਟ ਕਰਦੇ ਹੋ ਲੋਕਾਂ ਨੂੰ ਤੜਕੇ ਵਾਲੀ ਚਾਹ ਦੇ ਵਿੱਚ ਬਾਦਾਮ ਖਸਖਸ ਉਹ ਚਾਹ ਨੂੰ ਅਸੀਂ ਦੋ ਵਾਰੀ ਬਣਾਉਣਾ ਬਣਾਦਾ ਇੱਕ ਵਾਰੀ ਅਸੀਂ ਚਾਹ ਬਣਾਉਨੇ ਆ ਜਿਹਦੇ ਵਿੱਚ ਅਸੀਂ ਗੁਲਾਬ ਲਾਚੀ ਖੁਸ਼ੀ ਸਭ ਚੀਜ਼ਾਂ ਪਾ ਕੇ ਤਿਆਰ ਕਰਦੇ ਦੂਸਰੀ ਵਾਰ ਅਸੀਂ ਬਟਰ ਦੇ ਵਿੱਚ ਮੂਲ ਬਟਰ ਦੇ ਵਿੱਚ ਬਾਦਾਮ ਖਸਖਸ ਜਿਹੜਾ ਵਾ ਉਹਨੂੰ ਕੋਟਕਾ ਤੇ ਫਿਰ ਉਹਦਾ ਜਿਹੜਾ ਅਸੀਂ ਕੁ ਕੁ ਫਲੇਵਰ ਤਿਆਰ ਕਰੀਦਾ ਉਹਨੂੰ ਚੜਕੇ ਵਾਲੀ ਚਾਹ ਕਹਿੰਦੇ ਉਹ ਰਹੀ ਸੀ ਆਪਣਾ ਡਰਾਈਵ ਹੁੰਦਾ ਜਿਹੜਾ ਥੜਕਾ ਲਾਨੇ ਮੱਖੇ ਦੇ ਵਿੱਚ ਫਿਰ ਉਹ ਚਾਹ ਤਿਆਰ ਗੱਲ ਕਿਤੇ ਜਾਵੇ 1945 ਤੋਂ ਤੁਸੀਂ ਗੱਲ ਕੀਤੀ ਹੈ ਕਿ ਤੇ ਦੁਕਾਨ ਜਿਹੜੀ ਸਟਾਰਟਿੰਗ ਤੋਂ ਚੱਲਦੀ ਆ ਰਹੀ ਆ ਆ ਗਾਂ ਦੇ ਤੌਰ ਦੇ ਤੇ ਹੁਣ ਅਗਰ ਲੋਕਾਂ ਨੇ ਆਣਾ ਹੋਵੇ ਤੁਹਾਡੇ ਕੋਲ ਤੁਸੀਂ ਆਪਣਾ ਕੋਈ ਐਡਰੈਸ ਦੇਣਾ ਹੋਵੇ ਉਹਨਾਂ ਨੂੰ ਦੇ ਸਕਦੇ ਹੋ ਦੱਸ ਸਕਦੇ ਕਿੱਥੇ ਸੜੀ ਦੁਕਾਨ ਐਮ ਐਮ ਮਾਲਵੇ ਰੂਲ ਐਮ ਐਮ ਮਾਲਵੇ ਰੂਲ ਉਹਨੂੰ ਕੋਈ ਕੰਪਨੀ ਬਾਗ ਦੇ ਸਾਹਮਣੇ ਤੁਹਾਡਾ ਟਾਈਮ ਹੈ ਸਵੇਰੇ 6:00 ਤੋਂ ਲੈ ਕੇ ਸ਼ਾਮੀ 8:00 ਤੱਕ। ਉਹ ਗੱਲ ਕੀਤੀ ਜਾਵੇ ਸਿਹਤ ਨੂੰ ਲੈ ਕੇ ਤੁਸੀਂ ਗੱਲ ਕੀਤੀ ਹੈ ਕਿ ਡਰਾਈ ਫਰੂਟਸ ਜਿਹੜੀ ਇਹ ਚਾਹ ਹੈਗੀ ਆ ਸਿਹਤ ਵੀ ਕਾਫੀ ਲਾਹੇਮੰਦ ਹੁੰਦੀ ਹੈ ਜਿਵੇਂ ਜਵਾਨਾਂ ਦੀ ਗੱਲ ਕੀਤੀ ਜਾਵੇ ਠੀਕ ਹੈ ਯੰਗਸਟਰ ਦੀ ਗੱਲ ਕੀਤੀ ਜਾਵੇ ਲੋਕ ਚਾਹ ਅੱਜਕੱਲ ਦੇ ਤੌਰ ਤੇ ਬਹੁਤ ਘੱਟ ਪੀਂਦੇ ਹਨ। ਲੇਕਿਨ ਸਿਹਤ ਸਿਹਤਮੰਦ ਚਾਹ ਦੀ ਤੁਸੀਂ ਕਿਤਨਾ ਕਿਤੇ ਗੱਲ ਕੀਤੀ ਹੈ ਇਸ ਨੂੰ ਤੁਸੀਂ ਕਿੱਥੋਂ ਤੱਕ ਸਮਝਦੇ ਆਈ ਜਿਹੜੀ ਨੌਜਵਾਨ ਕੁੜੀ ਹੈ ਆਪਣੇ ਸਰੀਰ ਬਾਰੇ ਬਹੁਤ ਅੱਛਾ ਖਿਆਲ ਰੱਖਦੀ ਹੈ ਔਰ ਅੱਛੀ ਚੀਜ਼ਾਂ ਖਾਂਦੀ ਹੈ ਔਰ ਸਾਡੋ ਕੋ ਜਿਹੜੀ ਨੌਜਵਾਨ ਕੁੜੀ ਹੈ ਜਿਹੜੇ ਪਹਿਲੇ ਵੀ ਸਾਡੇ ਇਹਨਾਂ ਦੇ ਬਜ਼ੁਰਗ ਪੀਂਦੇ ਰਹੇ ਅੱਗੋਂ ਜਿਹੜੀ ਨੌਜਵਾਨ ਕੁੜੀ ਹੈ ਇਹਨੂੰ ਛੜਕੇ ਵਾਲੀ ਚਾਹ ਤੇ ਬਦਾਵ ਵਾਲੀ ਚਾਹ ਇਹਨੂੰ ਬਹੁਤ ਅੱਛੀ ਲੱਗਦੀ ਔਰ ਬੜਬੜੀ ਦੂਰ ਆ ਪੀਂਣਾ ਤੇ ਕੁਆਂਟੀਟੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿਸ ਕਿਸ ਤਰ੍ਹਾਂ ਦੀ ਜਿਹੜੀ ਕੁਆਂਟੀਟੀ ਆ ਉਹ ਦੇਖਣ ਅਗਰ ਲੋਕ ਆਂਦੇ ਨੇ ਇੱਥੇ ਤੇ ਇਸ ਤਰ੍ਹਾਂ ਦੀ ਕੁਆਂਟੀਟੀ ਉਹਨਾਂ ਨੂੰ ਦੇਖਣ ਨੂੰ ਮਿਲੇ ਬਹੁਤ ਵਧੀਆ ਬਹੁਤ ਅੱਛਾ ਚਾਹ ਦੇ ਬਹੁਤ ਵੱਡੇ ਕੱਪ ਹੁੰਦੇ ਆ ਨੋਰਮਲ ਇਹ ਗਲਾਸ ਨੂੰ ਵੱਡੇ ਗਲਾਸ ਹੁੰਦੇ ਕੋਈ ਕੋ ਕੱਪ ਪੀਣ ਨਾਲ ਆਰਮੀ ਕੁ ਦਿਨ ਦਾ ਸਾਰਾ ਦਿਨ ਉਹ ਇੱਕ ਬਰਕਾਰ ਦੀ ਉਹਦੇ ਨਾਲ એનર્ਜੀ ਉਹਦੇ ਸਰੀਰ 'ਚ ਜਿਹੜੀ ਸ਼ਕਤੀ ਜਿਹੜੀ ਆ ਉਹ ਚਾਹ ਨੇ ਇੱਕ ਪ੍ਰਕਾਰ ਦਾ એનર્ਜੀ ਲਿੰਕ ਹੈ ਜਿਹੜਾ ਕਿ ਸਾਡੇ ਸਰੀਰ ਨੂੰ ਕਈ ਕਈ ਰੋਗਾ ਤੋਂ ਬਚਾ ਕੇ ਰੱਖ ਸਕਦਾ ਜਿਹੜੀ ਅਸੀਂ ਪੀਂ ਜਾਂਦੇ ਹਾਂ ਸੋ ਤੁਸੀਂ ਦੇਖਿਆ ਹੈ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਠੀਕ ਮੇਰੇ ਪਿੱਛੇ ਜਿਹੜਾ ਵਿੱਕੀ ਟੀ ਸਟਾਲ ਆਪ ਉੱਥੇ ਅਸਟਾਈਮ ਮੌਜੂਦ ਹੈਗੇ ਆ ਜਿੱਥੇ ਕਿ ਪੋਸਟਿਕ ਤਤਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਜਿਹੜੀ ਕਿ ਚਾਹ ਦਾ ਆਨੰਦ ਲੋਕ ਪੰਜਾਬੀ ਲੈ ਰਹੇ ਨੇ ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਵਾਸੀ ਵੱਧ ਤੋਂ ਵੱਧ ਇੱਥੇ ਪਹੁੰਚਦੇ ਨੇ ਸਲਾਨੀਆਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵੱਖ-ਵੱਖ ਸੂਬਿਆਂ ਤੋਂ ਵੀ ਜਿਹੜੇ ਲੋਕ ਸ੍ਰੀ ਹਰਮੰਦਰ ਸਾਹਿਬ ਮੱਥਾ ਟੇਕਣ ਆਉਂਦੇ ਨੇ ਜ਼ਰੂਰ ਇੱਥੇ ਚਾਹ ਦਾ ਆਨੰਦ ਲੈ ਕੇ ਜਾਂਦੇ ਨੇ ਸੋ ਗੱਲਬਾਤ ਕਰਨ ਤੋਂ ਬਾਅਦ ਸਾਡੇ ਨਾਲ ਕਸਟਮਰ ਵੀ ਮੌਜੂਦ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰ ਲੈਣੇ ਅੰਮ੍ਰਿਤਸਰ ਸ਼ਹਿਰ ਦੇ ਵਾਸੀ ਜਿਹੜੇ ਆ ਚਾਹ ਦੀਆਂ ਚੁਸਕੀਆਂ ਦਾ ਨੰਦ ਲੈ ਰਹ ਸਭ ਤੋਂ ਪਹਿਲਾਂ ਆਪ ਜੀ ਕਿੱਦਾਂ ਦਾ ਲੱਗ ਰਿਹਾ ਚਾਹ ਪੀ ਕੇ ਚਾਹ ਪੀ ਕੇ ਸਰ ਬਹੁਤ ਵਧੀਆ ਲੱਗ ਰਿਹਾ ਜੀ ਚਾਹ ਮੰਨ ਲੇ ਇੱਕ ਕੱਪ ਪੀਤਾ ਹੋਵੇ ਨਾ ਦਾ ਤੇ ਮਨ ਲਾ ਵੀ ਪੰਜਾਬੀ ਕੇ ਨਜ਼ਾਰਾ ਜਾਂਦਾ ਇੱਕ ਦਾ ਸੋ ਗੱਲਬਾਤ ਕੀਤੀ ਜਾਵੇ ਤਾਂ ਬਦਾਮਾਂ ਵਾਲੀ ਡਰਾਈ ਫਰੂਟਸ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਡਰਾਈ ਫਰੂਟਸ ਆ ਉਹ ਪਾ ਕੇ ਇੱਥੇ ਚਾਹ ਬਣਾਈ ਜਾਂਦੀ ਹੈ ਬਟਰ ਅਮੂਲ ਬਟਰ ਦੇ ਤੜਕਾ ਲਗਾ ਕੇ ਚਾਹ ਬਣਾਈ ਜਾਂਦੀ ਹੈ ਅੱਜ ਕੱਲ ਕਿਤੇ ਦੇਖਣ ਨੂੰ ਇਦਾਂ ਦਾ ਨਹੀਂ ਮਿਲਿਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਪਾਂ ਸਟੋਰੀ ਕਰਨ ਪਹੁੰਚੇ ਆ ਤੁਸੀਂ ਵੀ ਚਾਹ ਦਾ ਆਨੰਦ ਲੈਂਦੇ ਹੋ ਤੜਕੇ ਵਾਲੀ ਚਾਹ ਪੀ ਕੇ ਦੇਖੀ ਕਿੰਦਾ ਵੀ ਲੱਗ ਤੜਕੇ ਦੀ ਚਾਹ ਪੀਤੀ ਜੀ ਦੋ ਚਾਰ ਵੀ ਚਾਹ ਪੀਤੀ ਤੜਕੇ ਵਾਲੀ ਚਾਹ ਬਹੁਤ ਵਧੀਆ ਜੀ ਛਸਕਾ ਦਾ ਘੜਕਾ ਲਗਾਉਂਦੇ ਮੱਖਣ ਪਾ ਕੇ ਲਗਾਉਂਦੇ ਨੇ ਬਹੁਤ ਵਧੀਆ ਚਾਹ ਘਰ ਦੇ ਤੜਕੇ ਲਈ ਆਨੰਦ ਦੀ ਗੱਲ ਕੀਤੀ ਜਾਵੇ ਤਾਂ ਚਾਹ ਦਾ ਨਾਮ ਕਿਹਦਾ ਚਾਹ ਦਾ ਨਾਮ ਦੱਸਣਾ ਜੀ ਇਹ ਚਾਹ ਦਾ ਆਨੰਦ ਤੇ ਤੁਸੀਂ ਪੀਓਗੇ ਤੇ ਫੇਰ ਹੀ ਪਤਾ ਲੱਗੇਗਾ ਤੁਹਾਨੂੰ ਹੁਣ ਆਪਾਂ ਪੀ ਕੇ ਤੇ ਬਹੁਤ ਵਧੀਆ ਲੱਗ ਰਿਹਾ ਤਾਂ ਹੀ ਰੋ ਜਾਨੇ ਰੋ ਜੇ ਚਾਹ ਪੀਣਾ ਨੇ ਮਾਰਨਿੰਗ ਵੀ ਆਉਂਦੇ ਤੇ ਇਵਨਿੰਗ ਵੀ ਆਉਂਦੇ ਚਾਹ ਪੀਂਦੇ ਘਰੋਂ ਵੀ ਪੀ ਕੇ ਆਈ ਦੀ ਵੇਰੇ ਇੱਥੇ ਵੀ ਪੀਦੀ ਤੇ ਜਿਹ